ਤੁਹਾਨੂੰ ਸ਼ਾਇਦ ਭੁਲੇਖਾ ਲੱਗੂਗਾ ਵੀ ਸ਼ਾਇਦ ਜੈਜੀ ਬੀ ਹੋਣਾਂ ਦੀ ਇੰਟਰਵਿਊ ਕਰ ਰਹੇ ਹਾਂ, ਪਰ ਇਹ ਜੈਜੀ ਬੀ ਸਾਡਾ ਵੀਰ ਨਹੀਂ, ਇਹ ਰੈਂਬੋ ਸਾਡਾ ਵੀਰ ਹੈ, ਜਿਹੜਾ ਕਿ ਜੈਜੀ ਬੀ ਵਾਂਗ ਬਣਿਆ ਅਤੇ ਪ੍ਰਮਾਤਮਾ ਦਾ ਧੰਨਵਾਦ ਕਰਦਾ ਥੱਕਦਾ ਨਹੀਂ, ਜਿਹਦਾ ਚਿਹਰਾ ਜਿਹੜਾ ਕਿ ਜੈਜੀ ਬੀ ਦਾ ਮਿਲਦਾ। ਤੁਸੀਂ ਦੇਖ ਸਕਦੇ ਹੋ ਹੁਲੀਆ, ਪਹਿਰਾਵਾ ਬਿਲਕੁਲ ਜੈਜੀ ਬੀ ਹੋਣਾਂ ਵਰਗਾ ਤੇ ਗੱਲ ਕਰਨ ਦਾ ਸਟਾਈਲ ਵੀ ਤੁਸੀਂ ਦੇਖ ਸਕਦੇ ਹੋ ਵੀ ਜੈਜੀ ਬੀ ਬਾਹਾਂ ਤੇ ਲਿਖਾਇਆ ਹੋਇਆ। ਇੰਨਾ ਫੈਨ ਹੈ ਜੈਜੀ ਬੀ ਹੋਣਾਂ ਦਾ, ਜਿੱਥੇ ਵੀ ਜਾਂਦੇ ਨੇ ਲੋਕ ਕਹਿੰਦੇ ਰੈਂਬੋ ਨਹੀਂ, ਜੈਜੀ ਬੀ ਆ ਗਿਆ। ਸਟੇਜਾਂ ਲਾਉਂਦੇ ਹੋ ਜੈਜੀ ਬੀ ਵਰਗਾ ਤੁਸੀਂ ਵਿਆਹਾਂ ਸ਼ਾਦੀਆਂ 'ਚ, ਮੇਲਿਆਂ 'ਚ, ਤੇ ਜਦੋਂ ਸਟੇਜ ਤੇ ਜਾਂਦੇ ਹੋ ਲੋਕ ਕਿੰਨਾ ਕੁ ਪਿਆਰ ਦਿੰਦੇ ਨੇ? ਜਦੋਂ ਅਨਾਉਂਸ ਹੁੰਦਾ ਵੀ ਜੈਜੀ ਬੀ ਆ ਰਿਹਾ, ਰੈਂਬੋ ਆ ਰਿਹਾ, ਰੈਂਬੋ ਰਾਜਾ ਆ ਰਿਹਾ, ਉਦੋਂ ਫਿਰ ਲੋਕ ਕਿੰਨੇ ਕੁ ਤਾੜੀਆਂ ਮਾਰਦੇ ਨੇ, ਕਿੰਨੇ ਕੁ ਲੋਕ ਸਮਝਦੇ ਨੇ ਵੀ ਅੱਜ ਜੈਜੀ ਬੀ ਆ ਗਿਆ? ਇੱਦਾਂ ਨਹੀਂ ਵੀ ਰੈਂਬੋ, ਜੇਕਰ ਜੈਜੀ ਬੀ ਦਾ ਚਿਹਰਾ ਨਾ ਹੁੰਦਾ ਤਾਂ ਸ਼ਾਇਦ ਅੱਜ ਕਿਸੇ ਪਛਾਣ ਨਹੀਂ ਬਣਨੀ ਸੀ, ਲੋਕਾਂ ਨੇ ਇੰਨਾ ਪਿਆਰ ਨਹੀਂ ਦੇਣਾ ਸੀ। ਅੱਜ ਜਿੱਥੇ ਜਾਂਦੇ ਲੋਕ ਫੋਟੋਆਂ ਸੈਲਫੀਆਂ ਲਵਾਉਂਦੇ ਨੇ, ਲੋਕ ਪਿਆਰ ਦਿੰਦੇ ਨੇ। ਕਿ ਲੱਗਦਾ ਸਪੋਰਟ ਦਾ, ਰੱਬ ਦਾ ਵੀ ਧੰਨਵਾਦ ਕਰਦੇ ਹੋ ਤੇ ਜੈਜੀ ਬੀ ਹੋਣਾਂ ਦਾ ਵੀ ਧੰਨਵਾਦ ਕਰਦੇ ਹੋ, ਜਿਹੜਾ ਚਿਹਰਾ ਜਿਹੜਾ ਉਹਨਾਂ ਨੂੰ ਮਿਲਦਾ। ਸੋ ਵੀ ਅਸੀਂ ਦੇਖਿਆ ਤੁਸੀਂ ਉਹਨਾਂ ਵਰਗੀਆਂ ਮੁੰਦਰੀਆਂ, ਖੰਡਾ ਪਾਇਆ, ਪੂਰਾ ਉਹਨਾਂ ਵਾਂਗ ਕਾਪੀ ਬਣਾਈ ਆ ਤੁਸੀਂ, ਪੂਰਾ ਉਹਨਾਂ ਦਾ ਕੀਤਾ ਵਾ, ਜੈਜੀ ਬੀ ਵੀ ਲਿਖਾਇਆ ਗੁੱਟ ਉੱਤੇ, ਜੜੀਆਂ ਦਰਖਾਸਤ ਕੇ ਪੂਰਾ ਟੈਟੂ ਬਣਾਇਆ ਹੋਇਆ ਤੁਸੀਂ ਉਹਨਾਂ ਵਰਗਾ। ਉਹਨਾਂ ਨੂੰ ਪੂਰਾ ਫੋਲੋ ਕਰਦੇ ਹੋ, ਉਹਨਾਂ ਦੇ ਕੱਪੜੇ ਵਗੈਰਾ ਤੁਸੀਂ ਯੂਨੀਫਾਰਮ ਵੀ ਬਕਾਇਦਾ ਉਹਨਾਂ ਵਰਗੇ ਕੱਪੜੇ ਰੱਖੇ ਨੇ ਜੋ ਜੋ ਭਾਈ ਸਾਹਿਬ ਪਾਉਂਦੇ ਨੇ। ਜੈਜੀ ਬੀ ਹੁਣ ਉਹਨਾਂ ਨੂੰ ਹੋ ਗਿਆ ਨਾ ਵੀ ਸ਼ਾਇਦ ਮੈਂ ਤੇ ਬੜਾ ਔਖਾ ਜਿਹਾ ਸਟਾਈਲ ਵਰਤਿਆ ਵਾ, ਪਰ ਮੇਰੀ ਵੀ ਕਿਸੇ ਕਾਪੀ ਕਰ ਲਈ ਯਾਰ, ਬੜਾ ਉਹ ਵੀ ਬੰਦਾ ਕੋਈ ਤਗੜਾ ਹੀ ਬੰਦਾ ਹੋਊਗਾ, ਨਹੀਂ ਤਾਂ ਹਰ ਕਿਸੇ ਕੋਲ ਕਾਪੀ ਨਹੀਂ ਹੁੰਦੀ ਕਿਸੇ ਕੋਲ।
ਜੈਜੀ ਭਾਈ ਦੀ ਕਾਪੀ ਕੋਈ ਕੋਈ ਕਰ ਸਕਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਅੱਜ ਤੁਹਾਨੂੰ ਜਿਸ ਸ਼ਖਸ ਨਾਲ ਮਿਲਾਉਣ ਜਾ ਰਹੇ ਹਾਂ, ਤੁਹਾਨੂੰ ਸ਼ਾਇਦ ਭੁਲੇਖਾ ਲੱਗੂਗਾ ਵੀ ਸ਼ਾਇਦ ਜੈਜੀ ਬੀ ਹੋਣਾਂ ਦੀ ਇੰਟਰਵਿਊ ਕਰ ਰਹੇ ਹਾਂ, ਪਰ ਇਹ ਜੈਜੀ ਬੀ ਸਾਡਾ ਵੀਰ ਨਹੀਂ, ਇਹ ਰੈਂਬੋ ਸਾਡਾ ਵੀਰ ਹੈ, ਜਿਹੜਾ ਕਿ ਜੈਜੀ ਬੀ ਵਾਂਗ ਬਣਿਆ ਅਤੇ ਪ੍ਰਮਾਤਮਾ ਦਾ ਧੰਨਵਾਦ ਕਰਦਾ ਥੱਕਦਾ ਨਹੀਂ, ਜਿਹਦਾ ਚਿਹਰਾ ਜਿਹੜਾ ਕਿ ਜੈਜੀ ਬੀ ਦਾ ਮਿਲਦਾ। ਤੁਸੀਂ ਦੇਖ ਸਕਦੇ ਹੋ ਹੁਲੀਆ, ਪਹਿਰਾਵਾ ਬਿਲਕੁਲ ਜੈਜੀ ਬੀ ਹੋਣਾਂ ਵਰਗਾ ਤੇ ਗੱਲ ਕਰਨ ਦਾ ਸਟਾਈਲ ਵੀ ਤੁਸੀਂ ਦੇਖ ਸਕਦੇ ਹੋ ਵੀ ਜੈਜੀ ਬੀ ਬਾਹਾਂ ਤੇ ਲਿਖਾਇਆ ਹੋਇਆ। ਇੰਨਾ ਫੈਨ ਹੈ ਜੈਜੀ ਬੀ ਹੋਣਾਂ ਦਾ, ਜਿੱਥੇ ਵੀ ਜਾਂਦੇ ਨੇ ਲੋਕ ਕਹਿੰਦੇ ਰੈਂਬੋ ਨਹੀਂ, ਜੈਜੀ ਬੀ ਆ ਗਿਆ ਵਾ। ਇਸ ਕਰਕੇ ਗੱਲਬਾਤ ਵੀ ਕਰਾਂਗੇ ਵੀਰ ਦੇ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੁਣ ਤੁਹਾਨੂੰ ਇਹ ਦੱਸੋ ਵੀ ਰੈਂਬੋ ਕਹੀਏ, ਜੈਜੀ ਬੀ ਕਹੀਏ, ਕਿਸ ਨਾਂ ਨਾਲ ਤੁਹਾਨੂੰ ਪੁਕਾਰੀਏ ਜੀ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ, ਰੈਂਬੋ ਰਾਜਾ ਕਹਿ ਸਕਦੇ ਹੋ ਤੁਸੀਂ ਜੈਜੀ ਭਾਈ ਤੇ ਚਲੋ ਵੀ ਦੁਨੀਆ 'ਚ ਇੱਕੋ ਹੀ ਹੈ ਤੇ ਆਪਾਂ ਰੈਂਬੋ ਰਾਜਾ ਜੀ ਤੇ ਰੈਂਬੋ ਰਾਜਾ ਜੀ।
ਰੈਂਬੋ ਰਾਜਾ ਜੀ ਕਿਸ ਤਰ੍ਹਾਂ ਬਣੇ? ਜੈਜੀ ਬੀ ਦਾ ਸਫ਼ਰ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਸ਼ੁਰੂ ਕਿਸ ਤਰ੍ਹਾਂ ਕੀਤਾ, ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਇਸ ਪਹਿਰਾਵੇ ਵਿੱਚ ਤੇ ਪਹਿਲੀ ਵਾਰੀ ਮਨ 'ਚ ਕਿਸ ਤਰ੍ਹਾਂ ਵਿਚਾਰ ਆਇਆ ਜਾਂ ਕਿਹਨੇ ਦੱਸਿਆ ਵੀ ਤੁਹਾਡਾ ਜਿਹੜਾ ਅੱਜ ਦਾ ਤੁਹਾਡਾ ਹਮ ਸ਼ਕਲ ਜਿਹੜੀ ਜੈਜੀ ਬੀ ਨਾਲ ਮਿਲਦੀ?
ਹਾਂਜੀ, ਮੈਂ ਭਾਈ ਸ਼ੁਰੂ ਤੋਂ ਰਿਹਾ ਜੀ ਫੈਨ ਭਾਈ ਦਾ ਤੇ 2002 ਤੋਂ ਆਪਾਂ ਫੈਨ ਰਹੇ ਹਾਂ। ਜਦੋਂ ਦੀ ਹੋਸ਼ ਸੰਭਾਲੀ ਹੈ ਭਾਈ ਦੇ ਗਾਣੇ ਸੁਣਦੇ ਆ ਰਹੇ ਹਾਂ ਤੇ ਘੁੱਗੀਆਂ ਦੇ ਜੋੜੇ ਤੋਂ ਲੈ ਕੇ ਟੌਹੜ ਤੱਕ ਭਾਈ ਦੇ ਗਾਣੇ ਸੁਣੇ ਆ। ਤੇ 2008 'ਚ ਮੁਲਾਕਾਤ ਹੋਈ ਸੀ ਇੱਕ ਵਾਰੀ ਭਾਈ ਨਾਲ ਤੇ ਉਹ ਵੀ ਹੱਥ ਮਿਲਾਇਆ ਸੀ ਭਾਈ ਨਾਲ ਬਸ, ਤੇ ਨਿਸ਼ਾਨ ਸਾਹਿਬ ਵਾਲੀ ਮੁੰਦਰੀ ਪਾਈ ਸੀ ਉਹਨਾਂ ਨੇ ਤੇ ਉੱਥੇ PAP ground 'ਚ ਮਿਲਿਆ ਸੀ ਜੀ।
ਤੇ ਐਤਕੀ ਹੋਈ ਆ ਮੇਰੀ ਮੁਲਾਕਾਤ ਆਪਣਾ 2023 ਦੇ ਵਿੱਚ ਹੋਈ ਜੀ। ਹਾਂਜੀ, ਆਪਣਾ ਲੁਧਿਆਣੇ ਹੋਈ ਸੀ ਜੀ ਮੁਲਾਕਾਤ ਤੇ ਦੋ ਵਾਰੀ ਭਾਈ ਨੂੰ ਮਿਲਿਆ ਬਸ ਮੈਂ।
ਤੇ ਮੈਨੂੰ ਦੱਸੋ ਵੀ ਰੈਂਬੋ ਜੀ, ਸਟੇਜਾਂ ਲਾਉਂਦੇ ਹੋ ਜੈਜੀ ਬੀ ਵਰਗਾ ਤੁਸੀਂ ਵਿਆਹਾਂ ਸ਼ਾਦੀਆਂ 'ਚ, ਮੇਲਿਆਂ 'ਚ, ਤੇ ਜਦੋਂ ਸਟੇਜ ਤੇ ਜਾਂਦੇ ਹੋ ਲੋਕ ਕਿੰਨਾ ਕੁ ਪਿਆਰ ਦਿੰਦੇ ਨੇ? ਜਦੋਂ ਅਨਾਉਂਸ ਹੁੰਦਾ ਵੀ ਜੈਜੀ ਬੀ ਆ ਰਿਹਾ, ਰੈਂਬੋ ਆ ਰਿਹਾ, ਰੈਂਬੋ ਰਾਜਾ ਆ ਰਿਹਾ, ਉਦੋਂ ਫਿਰ ਲੋਕ ਕਿੰਨੇ ਕੁ ਤਾੜੀਆਂ ਮਾਰਦੇ ਨੇ, ਕਿੰਨੇ ਕੁ ਲੋਕ ਸਮਝਦੇ ਨੇ ਵੀ ਅੱਜ ਜੈਜੀ ਬੀ ਆ ਗਏ ਨੇ ਸਟੇਜ ਉੱਤੇ?
ਹਾਂ, ਬਹੁਤ ਪਿਆਰ ਦਿੰਦੇ ਆ। ਇੱਧਰ ਹੁਣ ਆਪਾਂ ਮੇਲੇ ਮੂਲੇ ਲਾਈਦੇ ਜੇ, ਸਟੇਜ ਸ਼ੋਅ ਕਰੀਦੇ ਆ ਆਪਣਾ ਪੈਲਸਾਂ 'ਚ ਵਿੱਚ। ਕੋਈ ਰਿਜੋਰਟ ਨਹੀਂ ਅੰਮ੍ਰਿਤਸਰ 'ਚ ਜਿਹੜਾ ਆਪਾਂ ਜਿੱਥੇ ਨਹੀਂ ਸ਼ੋਅ ਲਾਇਆ ਆਪਾਂ, ਸਾਰੇ ਰਿਜੋਰਟਾਂ 'ਚ ਸ਼ੋਅ ਲਾਇਆ ਤੇ ਬੜਾ ਪਿਆਰ ਦਿੰਦੇ ਆ ਵੀ ਜੈਜੀ ਬੀ ਆ ਗਿਆ, ਜੈਜੀ ਬੀ ਆ ਗਿਆ। ਲੋਕੀ ਚੇਅਰਾਂ ਪਿੱਛੇ ਹੁੰਦੇ ਆ, ਚੇਅਰਾਂ ਲੈ ਕੇ ਤੇ ਅਗਾੜੀ ਆ ਜਾਂਦੇ ਆ ਤੇ ਬੜਾ ਪਿਆਰ ਦਿੰਦੇ, ਵੀਡੀਓ ਲੋਕੀ ਬਣਾਉਂਦੇ ਆ। ਕਿਆ ਬਾਤ ਹੈ, ਮਜ਼ਾ ਆ ਜਾਂਦਾ ਜੀ ਕੰਮ ਕਰਨ ਦਾ।
ਕੀ ਲੱਗਦਾ ਹੈ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹੋ ਵੀ ਰੈਂਬੋ ਤੋਂ ਜੈਜੀ ਬੀ ਬਣ ਗਿਆ, ਚਿਹਰਾ ਤੁਹਾਡਾ ਮਿਲਦਾ, ਲੱਖਾਂ ਸ਼ਾਇਦ ਇੱਕ ਬੰਦਾ ਮਿਲਦਾ ਹੋਊਗਾ, ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੇ ਹੋ ਵੀ ਜੈਜੀ ਬੀ ਦੇ ਚਿਹਰੇ ਦੇ ਉੱਤੇ ਰਾਤ ਤੁਸੀਂ ਅੱਜ ਆਪਣੀ ਰੋਜੀ ਰੋਟੀ ਚਲਾ ਰਹੇ ਹੋ?
ਹਾਂਜੀ ਹਾਂਜੀ, ਬੜਾ ਮੈਂ ਖੁਸ਼ ਨਸੀਬ ਸਮਝਦਾ ਆਪਣੇ ਆਪ ਨੂੰ, ਭਾਈ ਵਰਗੀ ਸ਼ਕਲ ਮਿਲੀ ਮੈਨੂੰ ਤੇ ਆਪਣਾ ਅੰਮ੍ਰਿਤਸਰ ਦੇ ਵਿੱਚ ਇੱਕੋ ਹੀ ਜੈਜੀ ਬੀ ਹੈ ਤੇ ਸਾਰੇ ਗਰੁੱਪਾਂ ਵਾਲੇ ਬਸ ਇੱਕੋ ਜੈਜੀ ਬੀ ਨੂੰ ਸੱਦਦੇ ਆ, ਰੈਂਬੋ ਜੈਜੀ ਬੀ ਨੂੰ, ਤੇ ਬੜਾ ਪਿਆਰ ਦਿੰਦੇ ਆ। ਤੇ ਜੋ ਵੀ ਆ ਭਾਈ ਕਰਕੇ ਹੀ ਆ ਮੈਂ ਬਸ, ਹੋਰ ਵੀ ਮੇਰੀ ਇੰਨੀ ਔਕਾਤ ਨਹੀਂ ਹੈਗੀ ਵੀ ਮੈਨੂੰ ਕੋਈ ਇੱਦਾਂ ਜੈਜੀ ਬੀ ਕਹਿ ਦੇ। ਜਿਤਨਾ ਭਾਈ ਦੀ ਮੈਨੂੰ ਸ਼ਕਲ ਮਿਲੀ ਆ ਤੇ ਭਾਜੀ ਨੂੰ ਹੀ ਵੀ ਸਾਰੇ ਸਪੋਰਟ ਕਰਦੇ ਆ ਵੀ ਜੈਜੀ ਬੀ, ਜੈਜੀ ਬੀ, ਇੱਕੋ ਹੀ ਜੈਜੀ ਬੀ ਆ ਬਸ।
ਤੇ ਮੈਨੂੰ ਦੱਸੋ ਵੀ ਰੈਂਬੋ ਜਦੋਂ ਤਿਆਰ ਹੁੰਦੇ ਹੋ, ਉਦੋਂ ਤਿਆਰ ਹੋਣ ਲੱਗਿਆ ਕਿੰਨਾ ਕੁ ਸਮਾਂ ਲੱਗ ਜਾਂਦਾ? ਜੈਜੀ ਬੀ ਵਰਗਾ ਹੁਲੀਆ ਤਿਆਰ ਕਰਨ ਲੱਗਿਆ, ਹੇਅਰ ਸਟਾਈਲ ਜਿਹੜਾ ਰੱਖਿਆ ਵਾਲਾਂ ਦਾ, ਦਾੜ੍ਹੀ ਦਾ, ਇਹਦੇ ਵਾਸਤੇ ਕੋਈ ਸਪੈਸ਼ਲ ਹੇਅਰ ਸਟਾਈਲ ਬੰਦਾ ਰੱਖਿਆ, ਡਰੈਸ ਰੱਖਿਆ ਜਿਹਦੇ ਵਾਸਤੇ ਤੁਸੀਂ ਦਾੜ੍ਹੀ, ਤੁਹਾਡਾ ਹੇਅਰ ਸਟਾਈਲ ਵਾਲਾਂ ਦਾ, ਇਹ ਜਿਹੜਾ ਤੁਹਾਡਾ ਹੁਲੀਆ ਜਿਹੜਾ ਸਾਰਾ ਬਣਾ ਕੇ ਦਿੰਦਾ, ਤੇ ਕਿੰਨਾ ਟਾਈਮ, ਸਮਾਂ ਕਿੰਨਾ ਲੱਗ ਜਾਂਦਾ ਤਿਆਰ ਹੋਣ ਲੱਗਿਆ?
ਹਾਂਜੀ, ਘੰਟਾ ਕੁ ਲੱਗ ਹੀ ਜਾਂਦਾ ਜੇ ਤਿਆਰ ਹੋਣ 'ਚ। ਵਾਲਾਂ ਦਾ ਸਟਾਈਲ, ਮੇਕਅਪ ਵਗੈਰਾ ਸਾਰਾ ਕਰਨਾ, ਡਰੈਸ ਪਾਉਣੀ ਹੈ ਤੇ ਆਪਣਾ ਘੰਟਾ ਕੁ ਪੂਰਾ ਸਰ ਘੰਟਾ ਲੱਗ ਜਾਂਦਾ ਜੇ ਤਿਆਰ ਹੋਣ 'ਚ। ਵੀ ਆਪਣਾ ਮੇਕਅਪ ਮੈਂ ਆਪ ਹੀ ਕਰਦਾ, ਮੇਕਅਪ ਵੀ ਕਰੀਦਾ ਨਾਲ ਤੇ ਥੋੜ੍ਹੀ ਚਲੋ ਹੋਰ ਸ਼ਕਲ ਵਧੀਆ ਮਿਲ ਜਾਂਦੀ ਹੈ, ਪਰਸਨੈਲਿਟੀ ਹੋ ਜਾਂਦੀ ਹੈ। ਤੇ ਜੋ ਵੀ ਆ ਸਾਰਾ ਵੀ ਮੇਕਅਪ ਕਰਕੇ ਇੱਕ ਘੰਟਾ ਪੂਰਾ ਲੱਗਦਾ।
ਤੇ ਮੈਨੂੰ ਇਸ ਤੋਂ ਵੀ ਪਿੰਡ ਦੀ ਗੱਲ ਕਰੀਏ, ਤੁਹਾਡੇ ਇਲਾਕੇ ਦੀ ਗੱਲ ਕਰੀਏ, ਲੋਕ ਕਿਸ ਤਰ੍ਹਾਂ ਨਾਂ ਨਾਲ ਜਾਣਦੇ ਨੇ? ਲੋਕ ਰੈਂਬੋ ਨਾਲ ਜਾਣਦੇ ਨੇ ਕਿ ਜਾਂ ਜੈਜੀ ਬੀ ਰੈਂਬੋ ਰਾਜਾ ਨਾਲ ਜਾਣਦੇ ਨੇ ਲੋਕ ਤੁਹਾਨੂੰ?
ਹਾਂਜੀ, ਜੈਜੀ ਬੀ ਨਾਂ 'ਤੇ ਜਾਣਦੇ ਜੇ ਸਾਰੇ, ਉੱਦਾਂ ਕੌਣ ਜਾਣਦਾ ਜੇ ਮੈਨੂੰ ਇੱਥੇ, ਤੇ ਸਾਰੇ ਜੈਜੀ ਬੀ ਕਰਕੇ ਜਾਣਦੇ ਆ, ਜੈਜੀ ਬੀ ਕਰਕੇ ਪਿਆਰ ਦਿੰਦੇ ਆ। ਕੋਈ ਆਪਾਂ ਦੁਕਾਨ 'ਤੇ ਕਿਤੇ ਸ਼ੋਪ 'ਤੇ ਚੱਲ ਜਾਓ, ਕੋਈ ਸਮਾਨ ਲੈਣ ਚੱਲ ਜਾਓ ਤੇ ਉਹ ਸਾਰੇ ਪਛਾਣ ਲੈਂਦੇ ਵੀ ਉਹ ਜੈਜੀ ਬੀ ਦਾ ਮੁੰਡਾ।
ਲੱਗਦਾ ਨਹੀਂ ਲੋਕ ਸਮਾਨ ਬਾਅਦ ਚ ਲੈਂਦੇ ਹੋਣਗੇ, ਪਹਿਲਾਂ ਫੋਟੋ ਕਹਿੰਦੇ ਹੋਣੇ, ਭਾਈ ਸਾਹਿਬ ਫੋਟੋ ਲਵਾ ਲਈਏ ਪਹਿਲਾਂ, ਇਹ ਸਮਾਨ ਤੁਹਾਨੂੰ ਬਾਅਦ 'ਚ ਦੇ ਦੇਣੇ, ਸ਼ਾਇਦ ਤੁਹਾਨੂੰ ਠੰਡਾ ਵੀ ਪਿਆਉਂਦੇ ਹੋਣਗੇ ਸ਼ਾਇਦ।
ਹਾਂਜੀ ਹਾਂਜੀ ਹਾਂਜੀ, ਮੈਂ ਇੱਥੇ ਆਪਣਾ ਹਾਲ ਬਾਜ਼ਾਰ ਹੀ ਆਪਣੀ ਦੁਕਾਨ ਉਹਨਾਂ ਦੀ, ਉੱਥੇ ਗਿਆ ਸੀ ਜੀ ਮੈਂ ਸ਼ੋਪ 'ਤੇ ਉਹਨਾਂ ਦੀ, ਤੇ ਸ਼ੂਜ਼ ਲੈਣ ਗਿਆ ਸੀ ਤੇ ਉਹਨਾਂ ਨੇ ਕਾਫੀ ਪਿਆਰ ਮੈਨੂੰ ਦਿੱਤਾ, ਕਾਫੀ ਵੀਡੀਓ ਵੀ ਬਣਵਾਈਆਂ ਉਹਨਾਂ ਨੇ ਤੇ ਨਾਲ ਆਪਣਾ ਸੈਲਫੀਆਂ ਵੀ ਕਰਵਾਈਆਂ ਤੇ ਨਾਲ ਸ਼ੂਜ਼ ਦੇ ਦੋ ਜੋੜੇ ਗਿਫਟ ਕੀਤੇ ਉਹਨਾਂ ਨੇ।
ਵਾਹ ਜੀ ਵਾਹ।
ਹਾਂਜੀ।
ਕੀ ਲੱਗਦਾ ਨਹੀਂ ਵੀ ਰੈਂਬੋ ਜੇਕਰ ਜੈਜੀ ਬੀ ਦਾ ਚਿਹਰਾ ਨਾ ਹੁੰਦਾ ਤੇ ਸ਼ਾਇਦ ਅੱਜ ਕਿਸੇ ਪਛਾਣ ਨਹੀਂ ਬਣਨੀ ਸੀ, ਲੋਕਾਂ ਨੇ ਇੰਨਾ ਪਿਆਰ ਨਹੀਂ ਦੇਣਾ ਸੀ। ਅੱਜ ਜਿੱਥੇ ਜਾਂਦੇ ਲੋਕ ਫੋਟੋਆਂ ਸੈਲਫੀਆਂ ਲਵਾਉਂਦੇ ਨੇ, ਲੋਕ ਪਿਆਰ ਦਿੰਦੇ ਨੇ। ਕੀ ਲੱਗਦਾ ਇਸ ਗੋਡ ਦਾ, ਉਸ ਰੱਬ ਦਾ ਵੀ ਧੰਨਵਾਦ ਕਰਦੇ ਹੋ ਤੇ ਜੈਜੀ ਬੀ ਹੋਣਾ ਦਾ ਵੀ ਧੰਨਵਾਦ ਕਰਦੇ ਹੋ ਜਿਹੜਾ ਚਿਹਰਾ ਜਿਹੜਾ ਉਹਨਾਂ ਨੂੰ ਮਿਲਦਾ ਹੈ?
ਹਾਂਜੀ ਹਾਂਜੀ, ਮੈਂ ਕਹਿੰਦਾ ਜੈਜੀ ਬੀ ਤੇ ਰੱਬ ਬਣ ਕੇ ਹੀ ਆਏ ਆ ਕਿ ਪਹਿਲਾਂ ਜੈਜੀ ਭਾਜੀ ਆਏ ਦੁਨੀਆ 'ਚ, ਰੱਬ ਬਣ ਕੇ ਆਏ ਆ, ਫੇਰ ਕਿਤੇ ਉਹਨਾਂ ਨੇ ਸੋਚਿਆ ਵੀ ਚਲੋ ਹੈ ਨਾ ਜੀ, ਅਤੇ ਫਿਰ ਥੋੜ੍ਹੀ ਸ਼ਕਲ ਮਿਲੀ ਆ ਭਾਈ ਦੀ ਅਤੇ ਉਹਨਾਂ ਕਰਕੇ ਮੇਰੀ ਰੋਟੀ ਚੱਲਣ ਦੀ ਹੈ। ਅਤੇ ਨਾਲ ਮੈਂ ਥੋੜ੍ਹੀ ਜਿਹੀ ਪ੍ਰਾਈਵੇਟ ਜੋਬ ਵੀ ਕਰਦਾ ਜੀ ਆਪਣਾ ਨਿਊ ਅੰਮ੍ਰਿਤਸਰ ITBP camp 'ਚ, ਉਹਨਾਂ ਦਾ ਵੀ ਬੜਾ ਸਹਿਯੋਗ ਹੈ, ਬੜਾ ਪਿਆਰ ਦਿੰਦੇ ITBP ਵਾਲੇ ਵੀ, ਅਤੇ ਫੌਜ ਬਹੁਤ ਵਧੀਆ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਮੈਨੂੰ ਇਸ ਤੋਂ ਵੀ ਅਸੀਂ ਦੇਖਿਆ ਤੁਸੀਂ ਉਹਨਾਂ ਵਰਗੀਆਂ ਮੁੰਦਰੀਆਂ, ਖੰਡਾ ਪਾਇਆ ਪੂਰਾ, ਉਹਨਾਂ ਵਾਂਗ ਕਾਪੀ ਬਣਾਈ ਆ ਤੁਸੀਂ, ਪੂਰਾ ਉਹਨਾਂ ਦਾ ਕੀਤਾ ਵਾ, ਜੈਜੀ ਬੀ ਵੀ ਲਿਖਾਇਆ ਗੁੱਟ ਉੱਤੇ, ਜਿਹੜੀਆਂ ਖਾਸ ਕਰਕੇ ਪੂਰਾ ਟੈਟੂ ਬਣਾਇਆ ਹੋਇਆ ਤੁਸੀਂ ਉਹਨਾਂ ਵਰਗਾ। ਉਹਨਾਂ ਨੂੰ ਪੂਰਾ ਫੋਲੋ ਕਰਦੇ ਹੋ? ਉਹਨਾਂ ਦੇ ਕੱਪੜੇ ਵਗੈਰਾ ਤੁਸੀਂ ਯੂਨੀਫਾਰਮ ਵੀ ਬਕਾਇਦਾ ਉਹਨਾਂ ਵਰਗੇ ਕੱਪੜੇ ਰੱਖੇ ਨੇ ਜੋ ਜੋ ਭਾਈ ਸਾਹਿਬ ਪਾਉਂਦੇ ਨੇ ਜੈਜੀ ਬੀ ਵਰਗੇ?
ਹਾਂਜੀ ਹਾਂਜੀ, ਮੈਂ ਸਾਰੀਆਂ ਚੀਜ਼ਾਂ ਵੀ ਵੱਖਰੀਆਂ ਜਿਹੀਆਂ ਰੱਖਦਾ ਜੀ, ਵੀ ਉੱਥੇ ਸਟੇਜ 'ਤੇ ਤੁਹਾਨੂੰ ਪਤਾ ਭਾਈ ਵੱਖਰੀ ਚੀਜ਼ ਪਾਉਂਦੇ ਆ, ਉਹਨਾਂ ਨੇ ਕੋਈ ਕਾਪੀ ਨਹੀਂ ਕਿਸੇ ਦੀ ਕਰਨੀ, ਅਸੀਂ ਕਾਪੀ ਕਰ ਸਕਦੇ ਭਾਈ ਦੀ, ਭਾਈ ਨਹੀਂ ਕਿਸੇ ਦੀ ਕਾਪੀ ਕਰਦੇ। ਭਾਈ ਦੀਆਂ ਸਟਾਈਲ ਹੀ ਵੱਖਰਾ ਹੁੰਦਾ ਜੇ, ਕੱਪੜੇ ਅਲੱਗ ਹੁੰਦੇ ਉਹਨਾਂ ਦੇ, ਅਤੇ ਇੱਕ ਸਟਾਈਲ ਵੱਖਰਾ ਲੈ ਆਉਂਦੇ ਆ, ਕੱਪੜੇ ਅਲੱਗ ਲੈ ਆਉਂਦੇ ਆ। ਕਈ ਵਾਰੀ ਤਾਂ ਬੜਾ ਵੀ ਮੁਸ਼ਕਿਲ ਪੈ ਜਾਂਦੀ ਮੈਨੂੰ ਲੱਭਣ 'ਚ ਹੀ।
ਅੱਛਾ,
ਹਾਂਜੀ, ਅਤੇ ਫਿਰ ਇੱਦਾਂ ਹੀ ਲੱਭ ਲੁੱਭ ਕੇ ਲਾਈਦੇ ਜੇ। ਹਾਂਜੀ, ਅਤੇ ਬੜਾ ਵਧੀਆ ਲੱਗਦਾ ਜੀ।
ਕੀ ਲੱਗਦਾ ਨਹੀਂ ਕਿਤੇ ਜੈਜੀ ਬੀ ਉਹਨਾਂ ਨੂੰ ਹੋ ਗਿਆ ਨਾ ਵੀ ਸ਼ਾਇਦ ਮੈਂ ਤੇ ਬੜਾ ਔਖਾ ਜਿਹਾ ਸਟਾਈਲ ਵਰਤਿਆ ਵਾ, ਪਰ ਮੇਰੀ ਵੀ ਕਿਸੇ ਕਾਪੀ ਕਰ ਲਈ ਯਾਰ, ਬੜਾ ਉਹ ਵੀ ਬੰਦਾ ਕੋਈ ਤਗੜਾ ਹੀ ਬੰਦਾ ਹੋਊਗਾ, ਨਹੀਂ ਤਾਂ ਹਰ ਕਿਸੇ ਕੋਲ ਕਾਪੀ ਨਹੀਂ ਹੁੰਦੀ ਕਿਸੇ ਕੋਲ।
ਜੈਜੀ ਭਾਈ ਦੀ ਕਾਪੀ ਕੋਈ ਕੋਈ ਕਰ ਸਕਦਾ ਜੀ, ਅਤੇ ਸਟਾਈਲ ਵੀ ਕੋਈ ਕੋਈ ਮਾਰ ਸਕਦਾ। ਕਾਫੀ ਜੈਜੀ ਵੀ ਬਣੇ ਆ, ਲੇਕਿਨ ਸਟਾਈਲ ਨਹੀਂ ਜ਼ਿਆਦਾ ਕਿਸੇ ਕੋਲ ਵੱਜਿਆ, ਅਤੇ ਨਾ ਜ਼ਿਆਦਾ ਮੈਂ ਵੀ ਵੇਖੇ ਦੋ ਤਿੰਨ ਜੈਜੀ ਬੀ, ਲੇਕਿਨ ਉਹੋ ਜਿਹੀ ਸ਼ਕਲ ਨਹੀਂ ਮਿਲੀ ਭਾਈ ਵਰਗੀ। ਅਤੇ
ਅਸੀਂ ਦੇਖਿਆ ਤੁਸੀਂ ਜਿੱਥੇ ਉਹਨਾਂ ਦੀ ਤੁਹਾਡੀ ਚਿਹਰਾ ਮਿਲਦਾ, ਤੁਹਾਡਾ ਗੱਲ ਕਰਨ ਦਾ ਤਰੀਕਾ, ਤੁਹਾਡਾ ਸਟੇਜ ਪਰਫਾਰਮ ਕਰਨ ਦਾ, ਨੱਚਣ ਦਾ, ਗਾਉਣ ਦਾ, ਉਹ ਵੀ ਜਿਹੜਾ ਬਿਲਕੁਲ ਜੈਜੀ ਬੀ ਹੋਣਾ ਵਰਗਾ ਹੀ ਹੈਗਾ। ਕਿੰਨਾ ਕੁ ਸਮਾਂ ਉਹਨਾਂ ਨੂੰ ਫੋਲੋ ਕਰਦੇ ਹੋ, ਕਿੰਨਾ ਕੁ ਵੇਖਦੇ ਹੋ ਉਹਨਾਂ ਨੂੰ?
ਹਾਂ, ਮੈਂ ਭਾਈ ਤੁਹਾਨੂੰ ਕੀ ਦੱਸਾਂ ਜੇ, ਮੈਂ ਸਿਰਫ ਭਾਈ ਦੇ ਗਾਣੇ ਡੇਲੀ ਸੁਣਨੇ ਆ, ਇੱਕ ਘੰਟਾ ਭਾਈ ਦੇ ਗਾਣੇ ਸੁਣਨੇ ਸੁਣਨੇ ਮੈਂ।
ਅੱਛਾ,
ਹੁਣ ਮੈਂ ਫੇਸਬੁੱਕ 'ਤੇ ID ਆ ਮੇਰੀ, ਕੋਈ ਆਪਣੀ ਫੋਟੋ ਵਗੈਰਾ ਵੀਡੀਓ ਪਾਣੀ ਭਾਈ ਦੇ ਨਾਂ 'ਤੇ ਪਾਣੀ ਹੈ, ਅਤੇ ਆਪਣਾ ਫੇਸਬੁੱਕ 'ਤੇ ਪਾ ਲਓ, ਇੰਸਟਾ 'ਤੇ ਪਾ ਲਓ, ਅਤੇ ਕੋਈ WhatsApp 'ਤੇ ਲਾ ਲਓ, ਗਾਣਾ ਭਾਜੀ ਦਾ ਹੀ ਲਾਉਣਾ, ਹੋਰ ਮੈਂ ਕੋਈ ਆਪਣੀ ਫੋਟੋ ਵਗੈਰਾ ਵੀਡੀਓ ਕੋਈ ਗਾਣੇ 'ਤੇ ਨਹੀਂ ਮੈਂ ਲਾਉਂਦਾ।
ਕੋਈ ਨਹੀਂ ਲਾਉਂਦਾ।
ਹਾਂਜੀ,
ਅਸੀਂ ਵੀ ਜਦੋਂ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ, ਸਾਨੂੰ ਐਂ ਭੁਲੇਖਾ ਪੈਂਦਾ ਵੀ ਜਿਵੇਂ ਰੈਂਬੋ ਨਾਲ ਹੀ ਗੱਲ ਕਰ ਰਹੇ ਹਾਂ, ਜੈਜੀ ਬੀ ਹੋਣਾ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੀ ਇੰਟਰਵਿਊ ਲੈ ਰਹੇ ਹਾਂ। ਇੰਨਾ ਸਾਨੂੰ ਵੀ ਆਪਣੇ ਆਪ 'ਤੇ ਹੋ ਗਿਆ ਯਾਰ, ਬਿਲਕੁਲ ਉਹ ਚੀਜ਼, ਉਹ ਪਹਿਰਾਵਾ, ਉਹਨਾਂ ਦਾ ਚਿਹਰਾ, ਕੱਪੜਾ ਲੀੜਾ, ਹਰ ਇੱਕ ਚੀਜ਼ ਦੇ ਪਾਸੋਂ ਜੈਜੀ ਬੀ ਆ, ਕਿਸੇ ਪਿੱਛੋਂ ਕਮੀ ਨਹੀਂ ਛੱਡੀ ਕੋਈ ਆਪਣੇ ਆਪ ਨੂੰ।
ਬੜਾ ਵਧੀਆ ਲੱਗਦਾ ਭਾਈ ਇੱਦਾਂ ਹੀ ਵੀ ਦੇਖ ਲਓ ਵੀ ਜੈਜੀ ਭਾਜੀ ਕਰਕੇ ਹੀ ਥੋੜ੍ਹਾ ਵਧੀਆ ਲੱਗਦਾ ਜੇ, ਉੱਦਾਂ ਕੋਈ ਨਹੀਂ ਜਾਣਦਾ ਜੀ। ਉੱਦਾਂ ਵੀ ਆਮ ਬੰਦਾ ਤਾਂ ਆਮ ਹੀ ਹੁੰਦਾ, ਅਤੇ ਥੋੜ੍ਹਾ ਵੱਖਰਾ ਜਿਹਾ ਕਰਕੇ ਦਈਦਾ ਅਤੇ ਬਹੁਤ ਵਧੀਆ ਕਹਿੰਦੇ ਆ ਵੀ ਚਲੋ ਠੀਕ ਹੈ, ਕੋਈ ਸਟਾਈਲ ਮਾਰਦਾ ਮੁੰਡਾ ਅਤੇ ਵਧੀਆ ਲੱਗਦਾ। ਇੱਥੇ ਵੀ ਆਪਣੇ ਮੇਲਾ ਸੀ ਮੰਨੇ ਵਾਲੇ, ਆਪਣੇ ਪਤਾਪੁਰੀ ਪਿੰਡ 'ਚ, ਅਤੇ ਉੱਥੇ ਮੈਂ ਗਿਆ ਸੀ ਮੱਥਾ ਟੇਕਣ, ਤੇ ਗਿਆ ਸੀ ਸਿੰਪਲ ਹੀ ਇੱਦਾਂ ਹੀ ਵੀ ਕੋਈ ਨਹੀਂ ਆਪਣਾ ਵਾਲ ਵੂਲ ਕੋਈ ਨਹੀਂ ਖੜੇ ਕੀਤੇ ਸੀ, ਨਾ ਤਿਆਰੀ ਕੀਤੀ, ਨਾ ਕੋਈ ਡਰੈਸ ਵਗੈਰਾ ਪਾਈ, ਉੱਦਾਂ ਹੀ ਗਿਆ ਸੀ। ਤੇ ਉਹਨਾਂ ਨੇ ਫਿਰ ਇੱਥੇ ਦੀਪ ਹੈ, ਦੀਪ ਮੁੰਡਾ ਡੀਜੇ ਦੀਪ, ਉਹਨਾਂ ਨੇ ਫਿਰ ਦੇਖਿਆ ਵੀ ਇੱਦਾਂ ਵੀ ਉਹ ਜੈਜੀ ਆਇਆ, ਜੈਜੀ ਆਇਆ, ਉਹਨੂੰ ਬੁਲਾਓ ਇੱਧਰ ਤੇ ਦੋ ਚਾਰ ਗਾਣੇ ਚਲੋ ਕਰਵਾਉਣੇ। ਤੇ ਉਹ ਆਪਾਂ ਹਾਲੇ ਸਟੇਜ 'ਤੇ ਚੜ੍ਹੇ ਹੀ ਹਾਂ ਤੇ ਇੰਨਾ ਕੁ ਰਸ਼ ਪੈ ਗਿਆ, ਕਿਆ ਬਾਤ ਹੈ, ਬਹੁਤ ਮਜ਼ਾ ਆਇਆ, ਬੜਾ ਹੀ ਮਜ਼ਾ ਆਇਆ ਜੀ। ਹਾਂਜੀ।
ਤੇ ਮੈਨੂੰ ਦੱਸੋ ਵੀ ਮੈਂ ਜਿਵੇਂ ਗੱਲ ਕੀਤੀ ਵੀ ਰੈਂਬੋ ਤੋਂ ਜੈਜੀ ਬੀ ਜ਼ਰੂਰ ਬਣ ਗਏ ਨੇ, ਪਰ ਹਜੇ ਹਾਲਾਤ ਨਹੀਂ ਸੁਧਰੇ ਉਸ ਤਰ੍ਹਾਂ ਦੇ, ਕਿਸਮਤ ਉਹਨਾਂ ਵਰਗੀ ਨਹੀਂ ਜੈਜੀ ਬੀ ਵਰਗੀ ਬਣੀ। ਉਹ ਜਿਹੜੇ ਵੱਡੇ ਵੱਡੇ ਬੰਗਲਿਆਂ 'ਚ ਬੰਗਲੇ ਕੋਠੇ ਰਹਿ ਰਹੇ ਨੇ, ਅੱਜ ਵੀ ਘਰ ਦੇ ਹਾਲਾਤ ਬਹੁਤ ਚੰਗੇ ਨਹੀਂ ਆ। ਇੱਕੋ ਕਮਰਾ, ਉਹ ਛੱਤ ਬਾਲੇ ਜਿਹੜੇ ਨੇ ਟੁੱਟੇ ਨੇ, ਤਰੇੜਾਂ ਪਈਆਂ ਨੇ। ਕਦੇ ਆਪਣੇ ਆਪ ਨੂੰ ਚੀਜ਼ ਲੈ ਕੇ ਰੱਬ ਨਾਲ ਵੀ ਗੁੱਸਾ ਹੁੰਦਾ ਜਾਂ ਰੱਬ ਨਾਲ ਕਦੀ ਚੀਜ਼ ਹੁੰਦੀ ਆ ਵੀ ਰੱਬਾ ਚਿਹਰਾ ਤੇ ਮਿਲਾਤਾ ਹੀ, ਪਰ ਕਿਸਮਤ ਕਦੋਂ ਜੈਜੀ ਬੀ ਨਾਲ ਮਿਲਾਏਗਾ।
ਹਾਂਜੀ ਹਾਂਜੀ ਹਾਂਜੀ, ਬੜਾ ਹੁੰਦਾ ਜੇ। ਜਿਤਨਾ ਮੈਂ ਹੁਣ ਸ਼ੋਅ 'ਤੇ ਜਾਂਦਾ ਜੇ, ਉੱਥੇ ਕੋਈ ਵੱਖਰੀ ਚੀਜ਼ ਹੋ ਜਾਂਦੀ ਜੇ। ਉੱਥੇ ਲੋਕੀ ਸੈਲਫੀਆਂ ਫੋਟੋਆਂ ਕਰਾਉਂਦੇ ਆ, ਬੜਾ ਪਿਆਰ ਦਿੰਦੇ ਆ। ਤੇ ਫਿਰ ਜਦੋਂ ਘਰ ਆਣ ਕੇ ਹਾਲਾਤ ਵੇਖੀਦੇ ਘਰ ਦੇ ਤੇ ਬੜਾ ਦੁੱਖ ਲੱਗਦਾ।
ਦੁੱਖ ਲੱਗਦਾ।
ਫਿਰ ਕਹੀਦਾ ਵੀ ਇੱਦਾਂ ਨਹੀਂ ਪਰਮਾਤਮਾ ਨੂੰ ਕਰਨਾ ਚਾਹੀਦਾ, ਚਲੋ ਚਲੋ ਘਰ ਹੀ ਬਣ ਜੇ ਤੇ ਥੋੜ੍ਹਾ ਜਿਹਾ ਵਧੀਆ ਜੀ।
ਲੱਗਦਾ ਥੋੜ੍ਹਾ ਜਿਹਾ ਰੱਬ ਨੂੰ ਹੋਰ ਤੁਹਾਡੇ 'ਤੇ ਕਿਰਪਾ ਹੋਣੀ ਚਾਹੀਦੀ ਹੈ, ਜਿੱਥੇ ਜਿੱਥੇ ਤੁਹਾਡੇ ਚਿਹਰੇ ਨੂੰ ਕੀਤਾ, ਇੰਨੀ ਫੈਨ ਫੋਲੋ ਬਣਾਤੀ, ਇੰਨਾ ਪਿਆਰ ਦਿੰਦਾ, ਥੋੜ੍ਹਾ ਘਰ 'ਤੇ ਵੀ ਥੋੜ੍ਹੀ ਕਿਰਪਾ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ, ਘਰ ਦੀ ਕਿਰਪਾ। ਹਾਂਜੀ ਹਾਂਜੀ ਹਾਂਜੀ, ਘਰ 'ਤੇ ਥੋੜ੍ਹੀ ਜਿਹੀ ਕਿਰਪਾ ਚਾਹੀਦੀ, ਬਸ ਘਰ ਬਣ ਜੇ ਤੇ ਬਾਕੀ ਹੋਰ ਨਹੀਂ ਮੈਨੂੰ ਕੁਛ ਚਾਹੀਦਾ।
ਲੱਗਦਾ ਰੱਬ ਨੂੰ ਚਾਹੀਦੀ ਇਹ।
ਬਾਕੀ ਚਲੋ ਜੈਜੀ ਭਾਜੀ ਕਰਕੇ, ਪਰਮਾਤਮਾ ਕਰਕੇ ਬੜਾ ਕੰਮ ਮੇਰਾ ਸੈੱਟ ਹੈਗਾ ਆ। ਤੇ ਆਪਣਾ ਘਰ ਦੀ ਥੋੜ੍ਹੀ ਪ੍ਰੋਬਲਮ ਆ ਰਹੀ ਆ, ਉਹ ਵੀ ਇੱਕਦਮ ਵੀ ਚਲੋ ਘਰ ਤੇ ਬਣਾ ਲੈਣਾ ਸੀ ਤੇ ਇੱਕਦਮ ਮੈਨੂੰ ਕੱਚਿਆਂ ਲਾ ਤਾ ਵੀ। ਹਾਂਜੀ, ਘਰ 'ਚ ਪ੍ਰੋਬਲਮ ਇਹੋ ਜਿਹੀ ਪੈ ਗਈ ਮੇਰੇ ਵੀ ਥੋੜ੍ਹਾ ਸਾਈਡ 'ਤੇ ਹੋ ਗਿਆ ਮੈਂ ਤੇ ਬੜੀ ਮੁਸ਼ਕਿਲ ਪੈ ਗਈ ਸੀ ਜੀ ਫਿਰ।
ਘਰ 'ਚ ਪ੍ਰੋਬਲਮ ਆ ਗਈ, ਚਲੋ ਕੋਈ ਗੱਲ ਨਹੀਂ। ਤੇ ਮੈਨੂੰ ਦੱਸੋ ਵੀ ਜੈਜੀ ਬੀ ਹੋਣਾ ਦੀ ਅਸੀਂ ਗੱਲਬਾਤ ਕਰ ਰਹੇ ਹਾਂ, ਕੋਈ ਸਾਨੂੰ ਗੀਤ ਜ਼ਰੂਰ ਸਾਂਝਾ ਕਰ ਦਿਓ ਜੈਜੀ ਬੀ ਹੋਣਾ ਦਾ, ਘੁੱਗੀਆਂ ਸੁਣਾ ਦਿਓ, ਕੋਈ ਹੋਰ ਬੜਾ ਉਹਨਾਂ ਦਾ ਟੱਕੂਆ ਟੱਕੂਆ ਸ਼ਾਇਦ ਚੱਲਦਾ ਸੀ ਮੈਂ ਕਹਿੰਦਾ।
ਹਾਂਜੀ ਹਾਂਜੀ ਹਾਂਜੀ,
ਹਾਂ, ਇੱਕ ਦੋ ਗੀਤ ਜ਼ਰੂਰ ਸਾਂਝੇ ਕਰ ਦਿਓ, ਸਾਡੇ ਦਰਸ਼ਕਾਂ ਦੀ ਫਰਮਾਇਸ਼ ਹੁੰਦੀ ਹੈ ਹਮੇਸ਼ਾ ਹੀ।
ਲਓ ਜੀ, ਇੱਕ ਭਾਈ ਦਾ ਗਾਣਾ ਹੈ ਟਕੂਏ ਦਾ ਟਕੂਆ। ਹਾਂਜੀ। ਵਿੱਚ ਗਲੀ ਦੇ ਹੋ ਗਏ ਟਾਕਰੇ, ਖੜ ਗਿਆ ਬਾਹੋਂ ਫੜ ਕੇ, ਪਾਣੀ ਪਾਣੀ ਹੋ ਗਈ ਮਿੱਤਰਾ ਤੱਕ ਤੱਕ ਸੀਨਾ ਧੜਕੇ, ਪਾਣੀ ਪਾਣੀ ਹੋ ਗਈ ਮਿੱਤਰਾ ਤੱਕ ਤੱਕ ਸੀਨਾ ਧੜਕੇ, ਉਹ ਭੱਜ ਜਾਵੇ ਮਿੱਤਰਾ, ਉਹ ਟਕੂਏ ਤੇ ਟਕੂਆ ਖੜ ਕੇ, ਭੱਜ ਜਾਵੇ ਮਿੱਤਰਾ, ਹੁਣ ਟਕੂਏ ਤੇ ਟਕੂਆ ਖੜ ਕੇ।
ਤੇ ਹੋਰ ਕੋਈ ਜਿਹੜਾ ਸਟੇਜ 'ਤੇ ਜਾਂਦੇ ਆ ਲੋਕਾਂ ਦੀ ਫਰਮਾਇਸ਼ ਹੋ ਜਾਂਦੀ ਹੈ ਵੀ ਜੈਜੀ ਬੀ ਆ ਗਏ ਨੇ, ਆਹ ਗੀਤ ਸੁਣਿਆ ਜਾਵੇ ਇਹਨਾਂ ਕੋਲ, ਉਹ ਵੀ ਗੀਤ ਸਾਂਝਾ ਕਰ ਦਿਓ।
ਹਾਂਜੀ, ਉਹ ਰੋਮੀਓ ਬੜਾ ਅੱਜ ਕੱਲ੍ਹ ਟਰੈਂਡ 'ਤੇ ਚੱਲਦਾ ਪਿਆ ਜੀ।
ਹਾਂਜੀ
ਹਾਂਜੀ, ਇੱਕ ਛੱਡ ਦੇ ਵੈਰ ਨੇ ਯਾਰੀ।
ਹਾਂਜੀ, ਛੱਡ ਦੇ ਵੈਰ।
ਹਾਂਜੀ, ਇੱਕ ਛੱਡ ਦੇ ਵੈਰ ਨੇ ਯਾਰੀ, ਛੱਡ ਦੇ ਵੈਰ ਨੇ ਯਾਰੀ, ਜੇ ਤੈਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ। ਹੁਣ ਮਿੱਤਰਾਂ ਦੇ ਨਾਂ ਤੇ ਖੁੱਲਦਾ ਹਰ ਬੂਆ ਹਰ ਬਾਰੀ, ਸਾਰੇ ਪਿੰਡ ਨਾਲ ਵੈਰ ਪਾ ਲਿਆ, ਬਣ ਗਿਆ ਜੱਟ ਸ਼ਿਕਾਰੀ, ਜੇ ਤੈਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ, ਜੇ ਤੈਥੋਂ ਨਹੀਂ ਨਿਭਦੀ, ਛੱਡ ਦੇ ਵੈਰ ਨੇ ਯਾਰੀ।
ਵਾਹ ਜੀ ਵਾਹ। ਤੇ ਜਾਂਦੇ ਜਾਂਦੇ ਰੈਂਬੋ, ਆਪਣੇ ਦਰਸ਼ਕਾਂ ਨੂੰ ਜਿਹੜੇ ਕਿ ਜੈਜੀ ਬੀ ਨੂੰ ਪਿਆਰ ਕਰਦੇ ਨੇ, ਜਿਹੜੇ ਆਡੀਅੰਸ ਨੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਮੈਂ ਬਸ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਆਡੀਅੰਸ ਨੂੰ, ਭਾਈ ਦੇ ਜਿਹੜੇ ਕਰੀਬ ਹੈ ਰਹਿੰਦੇ ਆ ਸਾਰੇ, ਫੈਨ ਫੋਲੋਇੰਗ ਆ ਭਾਈ ਦੀ ਜਿੰਨੀ ਵੀ ਹੈ, ਉਹ ਇੱਕੋ ਗੱਲ ਕਹਿਣਾ ਚਾਹੁੰਦਾ ਵੀ ਥੋੜ੍ਹੀ ਜਿਹੀ ਮਦਦ ਕੀਤੀ ਜਾਏ, ਵੀ ਮਕਾਨ ਦੀ ਥੋੜ੍ਹੀ ਮਦਦ ਕੀਤੀ ਜਾਏ ਬਸ।
ਘਰ ਬਣ ਜਾਵੇ।
ਹਾਂਜੀ, ਘਰ ਬਣ ਜਾਏ ਬਸ।
ਤੇ ਆਪਣਾ ਮੋਬਾਈਲ ਨੰਬਰ ਦੱਸ ਦਿਓ ਸਾਂਝਾ ਕਰਿਓ।
ਹਾਂਜੀ, ਮੇਰਾ ਮੋਬਾਈਲ ਨੰਬਰ ਹੈ 6239353849। ਹਾਂਜੀ, ਇੰਸਟਾਗ੍ਰਾਮ ID ਹੈ ਮੇਰੀ ਰੈਂਬੋ ਰਾਜਾ, ਉਹਦੇ ਵਿੱਚ ਵੀ ਮੇਰਾ ਨੰਬਰ ਤੁਸੀਂ ਲੈ ਸਕਦੇ ਜੇ।
ਇੰਸਟਾਗ੍ਰਾਮ ਆਈਡੀ?
ਅਤੇ ਮੇਰਾ ਨੰਬਰ ਹੈ, ਫਿਰ ਤੋਂ ਮੈਂ ਇੱਕ ਵਾਰੀ ਰਿਪੀਟ ਕਰ ਰਿਹਾ ਆਪਣਾ, 6239353849।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।
ਇਹ ਸੀ ਗੱਲਬਾਤ ਕੀਤੀ ਰੈਂਬੋ, ਜਿਹੜਾ ਕਿ ਜੈਜੀ ਬੀ ਦੇ ਨਾਲ ਜਾਣਿਆ ਜਾਂਦਾ, ਪਰ ਅੱਜ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ ਹੈ। ਇਸ ਕਰਕੇ ਉਹਨਾਂ ਨੇ ਆਪਣੇ ਫੈਨ ਜਿਹੜੇ ਕਿ ਜੈਜੀ ਬੀ ਨੂੰ ਪਿਆਰ ਕਰਦੇ ਨੇ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਘਰ ਦੀ ਮਦਦ ਕੀਤੀ ਜਾਵੇ, ਕਿਸੇ ਦਾ ਘਰ ਬਣ ਜਾਏ, ਕਿਉਂਕਿ ਸੁਪਨਾ ਹੁੰਦਾ ਹਰ ਕਿਸੇ ਦਾ ਘਰ ਬਣਾਉਣਾ, ਤੇ ਸੁਪਨਾ ਜਿਹੜਾ ਵਾ ਫੈਨ ਜਿਹੜੇ ਆ ਪੂਰੇ ਕਰ ਸਕਦੇ ਨੇ। ਐ ਕਿ ਜਿਹੜੇ ਵੀ ਜੈਜੀ ਬੀ ਨੂੰ ਪਿਆਰ ਕਰਦੇ ਨੇ, ਇਸ ਜੈਜੀ ਬੀ ਦਾ ਘਰ ਜ਼ਰੂਰ ਬਣਾ ਕੇ ਦਿਓ, ਕਿਉਂਕਿ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ। ਅੱਜ ਦੇ ਜ਼ਮਾਨੇ 'ਚ ਬਾਲਿਆਂ ਛੱਤ 'ਚ ਰਹਿ ਰਿਹਾ ਤੇ ਇੱਕੋ ਕਮਰਾ ਹੀ ਆ, ਜਿੱਥੇ ਜੈਜੀ ਬੀ ਨੂੰ ਇੰਨੇ ਲੋਕ ਪਿਆਰ ਕਰਦੇ ਨੇ, ਇੰਨਾ ਫੈਨ ਫੈਲੋ ਆ। ਤੇ ਇਸ ਜੈਜੀ ਬੀ ਦੇ ਜਿਹੜੇ ਕਿ ਫੈਨ ਨੇ ਵੱਡੇ, ਰੈਂਬੋ ਤੋਂ ਜੈਜੀ ਬੀ ਬਣੇ ਨੇ, ਇਹਨਾਂ ਦਾ ਵੀ ਪੂਰਾ ਮਾਣ ਸਤਿਕਾਰ ਕਰਿਆ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ ਤੋਂ।